ਤੇ
ਜਿਹੜਾ ਆਪਾਂ ਸਮਾਨ ਪਾਇਆ ਵਿੱਚ ਉਹਦਾ ਇੱਕ ਇੱਕ ਬਿੱਲ ਦਿਖਾ ਦਾਂਗੇ, ਰੀਜਨਲ ਸਮਾਨ ਪਾ।
ਬਿੱਲ ਵੀ ਦੇ ਦੋਗੇ?
ਹਾਂਜੀ, ਕੋਈ ਬੰਦਾ ਲੈ ਜੇ ਟਰੈਕਟਰ ਆਪਣੇ ਤੋਂ ਜੀ, ਜੇ ਬੰਦੇ ਨੇ ਜ਼ਿਮੀਂਦਾਰ ਨੇ ਘਰੇ ਰੱਖਣ ਨੂੰ ਲਿਜਾਣਾ, 10 ਸਾਲ ਟਰੈਕਟਰ ਹਿਲਦਾ ਨਹੀਂ ਉਹ ਤੋਂ ਜੀ।
ਹਾਂਜੀ ਹਾਂਜੀ, 10 ਸਾਲ।
ਹਾਂਜੀ, 10 ਸਾਲ ਨਾ ਤਾਂ ਟਾਇਰ ਮੰਗੇ, ਠੀਕ ਹੈ ਜੀ, ਨਾ ਇੰਜਨ ਨੂੰ ਕੁਛ ਹੋਵੇ।
ਹਾਂਜੀ, ਇਹ 11 ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
ਰੇਟ ਦਾ ਮੰਨਦੇ ਆਪਾਂ 3,90,000 ਰੁਪਈਆ ਜੀ।
3 ਲੱਖ।
ਤੇ ਬਾਕੀ LT model ਚ ਆ, ਕਾਲੇ ਢੱਡ ਵਾਲਾ 2016 ਮਾਡਲ ਜੀ, ਪੰਜਾਬ ਦਾ ਨੰਬਰ ਆ, ਫਸਟ ਕੁਆਲਿਟੀ ਦਾ ਜੀ, ਸਾਰਾ ਰੀਜਨਲ ਆ ਜੀ।
ਇਹ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, moga tractor mandi ਤੇ ਪਹੁੰਚੇ ਆ, ਨਾਲ ਬਾਈ ਜੁੜਿਆ ਦਰਾ। ਸਤਿ ਸ੍ਰੀ ਅਕਾਲ ਬਾਈ ਦਰੇ, ਹੋਰ ਠੀਕ ਹੈ ਬਾਈ ਦਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਆਪਣੇ ਕੋਲੇ ਚਾਰ ਕਾ ਜੀ।
ਚਾਰ ਕੁ।
ਹਾਂਜੀ, ਪਿੰਡ ਆਪਣਾ ਮਾੜੀ ਮੁਸਤਫਾ ਜੀ।
ਪਿੰਡ ਕਿਹੜਾ ਪੈ ਜਾਂਦਾ ਦਰੇ ਆਪਣਾ? ਠੀਕ ਹੈ ਜੀ।
ਹਾਂਜੀ, ਮੋਗੇ 'ਚ ਜੀ, ਤਹਿਸੀਲ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਰਹਿ ਜਾਂਦਾ ਜੀ।
ਜ਼ਿਲ੍ਹੇ ਕਿਹੜੇ ਚ ਪੈ ਗਿਆ ਇਹ? ਮੋਗੇ 'ਚ, ਬਾਘੇ ਪੁਰਾਣੇ ਦੇ ਨੇੜੇ ਹੈ।
ਹਾਂਜੀ,
ਠੀਕ। ਜਿਹੜੇ ਦਾਰੇ ਟਰੈਕਟਰ ਰੱਖਦੇ ਆ ਆਪਾਂ, ਉੱਚੀਆਂ ਕੰਡੀਸ਼ਨਾਂ ਦੇ ਰੱਖਦੇ ਆ?
ਉੱਚੀ ਦੇ ਵੀ ਨੀਵੀਂ ਕੰਡੀਸ਼ਨ ਦੇ ਵੀ ਹੁੰਦੇ ਵੀਰੇ ਜੀ, ਉੱਚੀ ਦੇ ਵੀ ਹੁੰਦੇ ਆ।
ਨੀਵੀਂ ਦੇ ਵੀ ਹੁੰਦੇ ਆ, ਉੱਚੀ ਦੇ ਵੀ ਹੁੰਦੇ ਆ।
ਹਾਂ, ਕਾਪੀ ਕਾਗਜ਼ਾਂ ਦਾ ਫੁੱਲ ਓਕੇ ਹੋਊਗਾ ਜੀ।
ਤੇ ਕਾਪੀ ਕਾਗਜ਼ਾਂ ਦੇ ਕਿਵੇਂ ਹੁੰਦੇ ਆ?
ਪੰਜਾਬ ਨੰਬਰ ਟਰੈਕਟਰ ਲੈਂਦੇ ਆਪਾਂ।
ਪੰਜਾਬ ਨੰਬਰ ਟਰੈਕਟਰ ਲੈਂਦੇ ਆ।
ਹਾਂਜੀ, ਪੰਜਾਬ ਨੰਬਰ ਹੀ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ,
ਹਾਂਜੀ, ਬਾਹਰਲਾ ਨੰਬਰ ਆਪਾਂ ਟਰੈਕਟਰ ਨਹੀਂ ਲੈਂਦੇ ਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਾਂ ਇਹ ਤੋਂ 855 ਤੋਂ ਸਟਾਰਟ ਕਰਦੇ ਹਾਂ, ਤੇ ਇਹਦੇ ਬਾਰੇ ਦੱਸੀ ਬਾਈ।
ਇਹ 2004 ਮਾਡਲ ਆ, ਫਸਟ ਪਾਰਟੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੱਡੇ ਐਕਸਲ ਵਾਲਾ ਟਰੈਕਟਰ ਆ।
ਵੱਡੇ ਐਕਸਲ ਵਾਲਾ।
ਹਾਂਜੀ, ਤੇਲ ਬ੍ਰੇਕਾਂ ਵਾਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜੇ ਰੰਗ ਪੇਂਟ ਦੀ ਗੱਲ ਕੀਤੀ ਜਾਵੇ
ਰੰਗ ਪੇਂਟ ਸਾਰਾ ਰੀਜਨਲ ਵਾਲਾ ਟਰੈਕਟਰ ਦਾ ਜੀ।
ਤੇ ਇੰਜਨ ਕਿਵੇਂ ਆ?
ਇੰਜਣ ਦਾ ਤੁਸੀਂ ਸੱਚ ਪੁੱਛਣਾ, ਆਪਾਂ ਹੱਥੀਂ ਕੰਮ ਕੀਤਾ ਜੀ, ਹੱਥੀਂ ਕੰਮ ਕੀਤਾ ਆਪਾਂ ਆਪ ਟਰੈਕਟਰ ਦਾ, ਗਾਰੰਟੀ ਆ।
ਹੱਥੀਂ, ਹਾਂ,
ਕੋਈ ਬੰਦਾ ਆਪਣੇ ਕੋਲੇ ਆ ਕੇ ਵਾਹ ਕੇ ਟਰੈਕਟਰ ਨੂੰ ਚੈੱਕ ਕਰਕੇ ਫੇਰ ਸੌਦਾ ਕਰ ਸਕਦਾ ਆਪਣੇ ਨਾਲ।
ਵਾਹ ਕੇ ਚੈੱਕ ਕਰਕੇ।
ਹਾਂਜੀ, ਟਾਇਰ ਵੀ ਆਪਾਂ ਆਪ ਪਾਏ ਆ, ਚਾਰੇ ਨਵੇਂ ਟਾਇਰ ਪਾਏ ਆ, ਨਵੀਂ ਬੈਟਰੀ ਰੱਖੀ ਆ ਤੇ।
ਠੀਕ, ਚਾਰੇ ਟਾਇਰ ਰੁਪਈਆ। ਠੀਕ ਹੈ।
ਹਾਂਜੀ
ਇੰਜਨ ਗੇਅਰ ਦਾ ਤਾਂ ਜਮਾ ਕੋਕਾ ਕਹਿੰਦਾ ਬਾਈ, ਕਹਿੰਦਾ ਟਾਇਰ ਵੀ ਆਪਾਂ ਆਪ ਪਾਏ ਨੇ ਤੇ
ਹਾਂਜੀ, ਜਿਹੜਾ ਆਪਾਂ ਸਮਾਨ ਪਾਇਆ ਵਿੱਚ ਉਹਦਾ ਇੱਕ ਇੱਕ ਬਿੱਲ ਦਿਖਾ ਦਾਂਗੇ, ਰੀਜਨਲ ਸਮਾਨ ਪਾ।
ਬਿੱਲ ਵੀ ਦੇ ਦੋਗੇ।
ਹਾਂਜੀ
ਲਓ ਵੀ ਮਿੱਤਰੋ, ਜਿਹੜਾ ਸਮਾਨ ਕਹਿੰਦੇ ਵਿੱਚ ਪਾਇਆ ਟਰੈਕਟਰ ਦੇ, ਉਹਦਾ ਇੱਕ ਇੱਕ ਬਿੱਲ, ਟਾਇਰਾਂ ਦਾ ਬਿੱਲ ਵੀ ਮਿਲ ਜੂ ਤੁਹਾਨੂੰ।
ਹਾਂਜੀ ਹਾਂਜੀ
ਤੇ ਸੈਂਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ,
ਤੇ ਦਾਰੇ ਇਹ ਕਿੰਨੇ ਮਾਡਲ ਆ ਗਿਆ ਫਿਰ?
ਇਹ ਮਾਡਲ ਹੈਗਾ 2004 ਜੀ, ਫਸਟ ਪਾਰਟੀ ਆ।
ਠੀਕ ਹੈ,
ਹਾਂਜੀ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਜੀ।
ਠੀਕ ਹੈ। ਤੇ ਇਹਦਾ ਰੇਟ ਕਿੰਨਾ ਆ ਗਿਆ ਫਿਰ?
ਰੇਟ ਇਹਦਾ ਜੀ ਜੇ ਤਾਂ ਹੁਣ ਆਪਾਂ ਦੇਖਿਆ ਜਾਵੇ ਜੀ, ਜਿਹੜੇ ਹਿਸਾਬ ਨਾਲ ਆਪਾਂ ਕੰਮ ਕੀਤਾਗਾ, ਟਾਇਰ ਨਵੇਂ ਪਾਏ ਆ, ਆਪਾਂ ਤਾਂ ਆਪਦੇ ਹਿਸਾਬ ਨਾਲ ਜਾਇਜ਼ ਹੀ ਮੰਗਦੇ 2,95,000 ਰੁਪਈਆ ਜੀ।
ਹਾਂ ਹਾਂ, 2,95,000।
ਹਾਂਜੀ ਹਾਂਜੀ, ਬਾਕੀ ਨਾ ਕੋਈ ਬੰਦਾ ਲੈ ਜੇ ਟਰੈਕਟਰ ਆਪਣੇ ਤੋਂ ਜੀ, ਜੇ ਬੰਦੇ ਨੇ ਜ਼ਿਮੀਂਦਾਰ ਨੇ ਘਰੇ ਰੱਖਣ ਨੂੰ ਲਿਜਾਣਾ, 10 ਸਾਲ ਟਰੈਕਟਰ ਹਿਲਦਾ ਨਹੀਂ ਉਹ ਤੋਂ ਜੀ।
ਇਹ ਮੰਡੀ ਦੀ ਡਿਮਾਂਡ। ਹਾਂਜੀ ਹਾਂਜੀ, 10 ਸਾਲ।
ਹਾਂਜੀ, 10 ਸਾਲ ਨਾ ਤਾਂ ਟਾਇਰ ਮੰਗੇ, ਠੀਕ ਹੈ ਜੀ, ਨਾ ਇੰਜਨ ਨੂੰ ਕੁਛ ਹੋਵੇ।
ਹਾਂਜੀ, ਨਾ ਇੰਜਨ ਨੂੰ ਕੁਛ ਹੋਵੇ।
ਹਾਂਜੀ
ਬਹੁਤ ਵੱਡੀ ਬਾਈ ਗਾਰੰਟੀ ਦੇਈ ਜਾਂਦਾ ਮਿੱਤਰੋ, 10 ਸਾਲ ਕਹਿੰਦਾ ਟਰੈਕਟਰ ਸੋਥੋਂ ਜਾਂਦਾ ਨਹੀਂ, ਗੌਰ ਨਾਲ ਚਲਾਊ ਤਾਂ।
ਹਾਂਜੀ, ਜੇ ਬੰਦਾ ਗੌਰ ਨਾਲ ਚਲਾਊਗਾ ਤਾਂ ਜੀ। ਜੇ ਹੁਣ ਬੰਦੇ ਨੇ ਕਿਸੇ ਨੇ ਪਾਣੀ ਨਾ ਦੇਖਿਆ ਇਹਦੇ 'ਚ, ਨਾ ਕੋਈ ਇਹਦਾ ਤੇਲ ਦੇਖਿਆ ਜੀ, ਫੇਰ ਨਹੀਂ ਆਪਾਂ ਕੁਛ ਕਹਿ ਸਕਦੇ।
ਹਾਂਜੀ, ਫੇਰ ਨਹੀਂ ਕੁਛ ਕਹਿ ਸਕਦੇ।
ਹਾਂਜੀ,
ਠੀਕ ਹੈ, ਫਿਰ ਇਹ ਚੋਂ ਮਾਣ ਤਾਨ ਹੋ ਜਾਊਗਾ?
ਮਾਨ ਤਾਨ ਇਹ 'ਚੋਂ ਬਾਹਲਾ ਵੱਡਾ ਨਹੀਂ ਹੁੰਦਾ ਜੀ, ਕਿਉਂਕਿ ਆਪਾਂ ਇਹ 'ਤੇ ਪੈਸੇ ਬਹੁਤ ਲਾਤੇ ਆਪ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਜਾਇਜ਼ ਹੀ ਹੋਊਗਾ ਜੀ।
ਜੈ ਜੀ ਹੋਊਗਾ।
ਹਾਂ, ਜਿੱਥੋਂ ਤੱਕ ਆਪਣੀ ਗਾਰੰਟੀ ਆ, ਬੰਦਾ ਆਪਣੇ ਕੋਲੇ ਆਵੇ, ਟਰੈਕਟਰ ਨੂੰ ਵਾਲੇ, ਰੂਟਾਵੀਟਰ ਤੇ ਵਾਲੇ, ਹਲਾਂ ਤੇ ਵਾਲੇ ਜੀ।
ਹਾਂਜੀ, ਠੀਕ ਹੈ ਜੀ, ਪੂਰੀ ਤਸੱਲੀ ਕਰ ਲੈ।
ਠੀਕ ਹੈ ਜੀ। ਹਾਂਜੀ, ਪੂਰੀ ਤਸੱਲੀ ਜਾਨ ਸਾਰ, ਐ ਨਹੀਂ ਵੀ ਅਗਲੇ ਨੂੰ ਕੋਈ ਪੈਸਾ ਭਾਲੂਗਾ।
ਹਾਂਜੀ,
ਠੀਕ ਹੈ ਜੀ। ਤੇਲ ਵੀ ਆਪਣਾ ਇਹੋ ਜਿਹਾ ਪਾਇਆ, ਸਾਲ ਭਰ ਨਹੀਂ ਬੰਦੇ ਨੂੰ ਬਦਲਣ ਦੀ ਲੋੜ ਜੀ।
ਸਾਲ ਭਰ, ਸਾਲ ਭਰ ਮਿੱਤਰੋ ਤੇਲ ਵੀ ਬਦਲਣ ਦੀ ਲੋੜ ਨਹੀਂ ਸੈੱਲ ਦਾ।
ਹਾਂਜੀ, ਹਾਂ, ਸ਼ੈੱਲ ਦਾ ਤੇਲ ਪਾਇਆ ਹੋਇਆ ਜੀ। ਹਾਂਜੀ।
ਠੀਕ ਹੈ, ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਇਹ ਚੋਂ ਤਾਂ ਖਿੱਚ ਕੇ ਮਾਨਤਾਨ ਹੋ, ਵਿੱਚੋਂ ਵਿੱਚੋਂ ਦੇਖ ਲਓ ਤੁਸੀਂ, ਸਾਰਾ ਬਾਈ ਸੀਲਡ ਪਿਆ, ਸੀਲਡ ਪਿਆ ਸਾਰਾ ਟਰੈਕਟਰ, ਦੇਖ ਸਕਦੇ ਹੋ ਤੁਸੀਂ।
ਬਾਕੀ ਤੂੰ ਵਿੱਚੋਂ ਵਿੱਚੋਂ ਦਿਖਾ ਦੇ ਬਾਈ ਟਰੈਕਟਰ ਨੂੰ। ਹਾਂ, ਦੇਖ ਲਓ, ਲੈ ਦੇਖੋ ਵਿੱਚੋਂ ਟਰੈਕਟਰ ਨੂੰ, ਸਾਰਾ ਰੀਜਨਲ ਆ ਟਰੈਕਟਰ ਜੀ।
ਤੇ
ਬਾਕੀ ਮਗਰੋਂ ਮਗਰਾੜ ਮਗਰੂੜ ਵਿਖਾ ਦੇ, ਰੈਮ ਵਿਖਾ ਦੇ ਟਰੈਕਟਰ ਦੇ।
ਤੁਸੀਂ ਦੇਖ ਸਕਦੇ ਹੋ ਮਿੱਤਰੋ, ਸਾਰਾ ਟਰੈਕਟਰ ਸੀਲਡ ਆ, ਬਾਈ ਕਹਿੰਦਾ ਫੁੱਲ ਬਾਈ ਗਾਰੰਟੀ ਦੇਈ ਜਾਂਦੇ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ ਹੁਣ ਆਪਾਂ, ਤਾਂ ਜੈ ਜੀ ਮਾਨਤਾਨ ਹੋਊ। ਅਗਲੇ ਟਰੈਕਟਰ ਚੋਂ ਮਾਨਤਾਨ ਆਪਾਂ ਦਾਰੇ ਤੋਂ ਲੈ ਲਾਂਗੇ। ਇਹ ਮੂਹਰੇ ਆ ਗਿਆ ਅਰਜਨ 605, ਦੱਸੀ ਦਾਰੇ ਇਹਦੇ ਬਾਰੇ।
605 ਜੀ। ਹਾਂਜੀ, ਇਹ 2011 ਮਾਡਲ ਆ ਜੀ, ਪੰਜਾਬ ਦਾ ਨੰਬਰ ਆ, ਚੌਕੜਾ ਬਿਲਕੁਲ ਨਵਾਂ ਟਰੈਕਟਰ ਦੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਰਿਵਰਸ PTO ਵਾਲਾ, ਨਵੀਂ ਬੈਟਰੀ ਆ, ਨਵੀਂ ਸਰਵਿਸ ਕੀਤੀ ਹੋਈ ਆਪਾਂ ਇਹਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਰੰਗ ਪੇਂਟ ਦਾ ਓਰੀਜਨਲ ਆ ਜੀ।
ਰੰਗ ਪੇਂਟ ਦਾ ਕਿਵੇਂ? ਰੰਗ ਪੇਂਟ ਦਾ ਰੇਟ ਨਾਲ।
ਹਾਂਜੀ, ਇੰਜਣ ਵੀ ਜਮਾ ਓਕੇ, ਆ ਕੇ ਬੰਦਾ ਚਲਾਵੇ ਆਪਣੇ ਕੋਲੇ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਕਰੇ ਆਪਣੇ ਨਾਲ।
ਇੰਜਣ ਵੀ ਦਾਣੇ ਤੇ ਹੈ। ਠੀਕ ਹੈ।
ਹਾਂਜੀ,
ਇਹ 11 ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
ਰੇਟ ਦਾ ਮੰਨਦੇ ਆਪਾਂ 3,90,000 ਰੁਪਈਆ ਜੀ
3,90,000 ਡਿਮਾਂਡ ਹੈ।
ਡਿਮਾਂਡ ਆ ਜੀ।
ਤੇ ਫਿਰ ਇਹ ਚੋਂ ਤਾਂ ਕਰੇਗਾ ਮਾਨਤਾ ਨਾ, ਇਹ ਚੋਂ ਕਿੰਨਾ ਕਰ ਦੇਗਾ?
ਇਹ ਚੋਂ ਮਾਨਤਾਨ ਕਰਾਂਗੇ ਜੀ, ਇਹ ਚ 10,000 ਰੁਪਈਏ ਦਾ ਮਾਨਤਾਨ ਹੋ ਜਾਊਗਾ ਜੀ।
ਇਹ ਚੋਂ 10,000 ਰੁਪਏ ਦਾ ਡਿਸਕਾਊਂਟ ਹੋ ਜੂ ਮਿੱਤਰੋ।
ਹਾਂਜੀ,
ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਚੰਗਾ ਹੈ, ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ 5310 ਜੌਂਡੀਅਰ ਕਾਲੇ ਢਿੱਡ ਵਾਲਾ ਬਾਈ, ਇਹਦੇ ਬਾਰੇ ਦੱਸੀ ਜਰਾ।
ਜੌਂਡੀਅਰ, ਹਾਂਜੀ, 9 ਮਾਡਲ, ਇਹ 2009 ਮਾਡਲ ਆ ਜੀ, ਪੰਜਾਬ ਦਾ ਨੰਬਰ ਆ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ, ਤੇ ਬਾਕੀ LT model ਚ ਆ, ਕਾਲੇ ਢਿੱਡ ਵਾਲਾ।
ਠੀਕ ਹੈ ਜੀ।
ਹਾਂਜੀ, ਟਾਇਰ ਇਹਦੇ ਨਵੇਂ ਹੀ ਆ ਬਿਲਕੁਲ ਜੀ।
ਟਾਇਰਾਂ ਦੀ ਗੱਲ ਕਰੀਏ? ਠੀਕ ਹੈ ਜੀ, ਟਾਇਰ ਬਿਲਕੁਲ ਕਿ ਬਾਈ ਕਹਿੰਦਾ ਰੁਪਈਆ ਪਏ ਨੇ।
ਹਾਂਜੀ ਹਾਂਜੀ, ਰੀਜਨਲ ਟਰੈਕਟਰ ਆ, ਸਾਰਾ ਰੀਜਨਲ ਜੀ, ਰੰਗ ਪੇਂਟ ਦਾ ਰੀਜਨਲ, ਇੰਜਨ ਗੇਅਰ ਦਾ ਵੀ ਓਕੇ ਪੂਰਾ ਜੀ।
ਸਾਈਡ ਗੇਅਰ 'ਚ ਆ, ਰੇਨ ਵਾਲਾ ਸਾਰਾ, ਰੰਗ ਪੇਂਟ ਦਾ। ਇੰਜਨ ਗੇਅਰ ਦਾ ਕਿਵੇਂ ਆ? ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਓਕੇ ਹੈ, ਫੁੱਲ ਟੌਪ ਮਾਡਲ ਹੈ, 9 ਮਾਡਲ ਹੈ ਇਹ।
ਹਾਂ, ਫੁੱਲ ਟੌਪ ਮਾਡਲ ਆ ਜੀ। ਹਾਂਜੀ,
ਤੇ ਰੇਟ ਕਿੰਨਾ ਆ ਗਿਆ ਇਹਦਾ?
ਰੇਟ ਇਹਦਾ ਆਪਾਂ 5,10,000 ਰੁਪਈਆ ਮੰਗਦੇ ਜੀ।
ਹਾਂਜੀ, ਤੇ ਮੌਕੇ ਤੇ ਫਿਰ
ਹਾਂਜੀ, ਮੌਕੇ ਤੇ 10,000 ਰੁਪਈਏ ਦਾ ਮਾਨਤਾਨ ਹੋ ਜਾਊਗਾ ਜੀ।
5 ਲੱਖ ਦਾ ਮਿੱਤਰੋ ਮੌਕੇ ਤੇ ਇਹ ਟਰੈਕਟਰ ਬਣੂਗਾ। ਅਲੱਗ ਤੋਂ ਕਲੱਚ ਵਾਲਾ, ਸੈਂਪਲ ਕੱਪੜੇ ਵਾਲੀ ਛਤਰੀ ਹੈ।
ਫਾਰਮ ਟਰੈਕ 41 ਜੀ, XP।
41 ਫਾਰਮ Track 41 XT।
ਹਾਂਜੀ, 2016 ਮਾਡਲ ਜੀ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ ਜੀ, ਸਾਰਾ ਰੀਜਨਲ ਆ ਜੀ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਆ ਜੀ।
ਤੇ ਠੀਕ ਹੈ ਜੀ, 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 ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਫੁੱਲ ਓਕੇ ਆ ਜੀ।
ਇੰਜਨ ਗੇਅਰ ਦਾ ਫੁੱਲ ਓਕੇ ਹੈ।
ਹਾਂਜੀ,
ਠੀਕ ਹੈ ਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਮਾਡਲ 16 ਆ ਗਿਆ ਸੀ ਇਹ। ਤੇ ਰੇਟ ਬਾਈ?
ਮਾਡਲ ਰੇਟ ਦਾ ਮੰਨਦੇ 3,85,000 ਰੁਪਈਆ ਜੀ।
ਡਿਮਾਂਡ ਹੈ ਮੌਕੇ ਤੇ?
ਡਿਮਾਂਡ ਜੀ। ਉਹ ਕਿਤੇ 10,000 ਰੁਪਈਏ ਦਾ ਡਿਸਕਾਊਂਟ ਹੋ ਜਾਊਗਾ ਜੀ। ਪਾਵਰ ਸਟੀਅਰਿੰਗ ਵਾਲਾ, ਤੇਲ ਬ੍ਰੇਕਾਂ ਵਾਲਾ ਟਰੈਕਟਰ ਜੀ, 41 HP ਵਾਲਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਰਿਵਰਸ PTO ਵਾਲਾ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਤਾਰੇ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲੇ?
ਟਰੈਕਟਰ ਹੁੰਦੇ ਆ ਜੀ, ਹੁਣ ਸੀਜ਼ਨ ਚੱਲੀ ਜਾਂਦਾ, ਵਿਕ ਜਾਂਦੇ ਜੀ।
ਵਿਕ ਜਾਂਦੇ ਆ।
ਹਾਂਜੀ।
ਠੀਕ ਹੈ। ਤੇ ਤਾਰੇ ਆਪਣਾ ਲੋਕੇਸ਼ਨ ਦੱਸ ਦਿਓ ਕਿਰਾ।
ਲੋਕੇਸ਼ਨ ਜੇ ਤਾਂ ਆਪਣੇ ਕੋਲੇ ਮੰਨ ਕੇ ਚੱਲੋ ਮੰਡੀ 'ਚ ਆਉਣਾ ਕਿਸੇ ਨੇ ਜੀ, ਆਪਣੀ ਮੰਡੀ ਹੈਗੀ ਆ ਪੁਲ ਦੇ ਨਾਲ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਟਾਵਰ ਦੇ ਕੋਲੇ ਬਿਲਕੁਲ।
ਠੀਕ ਹੈ ਜੀ।
ਜੇ ਆਪਾਂ ਨੂੰ ਮੰਨ ਕੇ ਚੱਲੋ ਕਿਸੇ ਨੇ ਘਰੇ ਮਿਲਣਾ ਜੀ, ਪਿੰਡ ਆਪਣਾ ਮਾੜੀ ਮੁਸਤਫਾ, ਬਾਘੇ ਪੁਰਾਣੇ ਤੋਂ 12 ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ ਹਾਂਜੀ,
ਭਗਤਾ ਭਾਈ ਤੋਂ ਕਿਸੇ ਨੇ ਆਉਣਾ ਹੋਵੇ ਜੀ, ਭਗਤਾ ਭਾਈ ਤੋਂ ਵੀ 12-13 ਕਿਲੋਮੀਟਰ ਹੀ ਰਹਿ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਬਾਈ?
ਮੋਬਾਈਲ ਨੰਬਰ ਆਪਣਾ ਹੈਗਾ ਜੀ 97074 019।
ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਦਾਰੇ ਜਾਣਕਾਰੀ ਦੇਣ ਲਈ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਬਾਈ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ।